ਸਤਿ ਸ਼੍ਰੀ ਅਕਾਲ, ਮੈਂ ਰੀਨਾ ਧੀਮਾਨ, ਤੁਸੀਂ ਦੇਖ ਰਹੇ ਹੋ Pinda Vale Rider ਤੇ ਫੇਸਬੁੱਕ ਤੇ ਦੇਖ ਰਹੇ ਹੋ ਛਣਕਾਟਾ ਨਿਊਜ਼। ਗੱਲ ਕਰਾਂਗੇ ਨੇਪਾਲ ਦੀ। ਨੇਪਾਲ ਦੇ ਵਿੱਚ ਜ਼ਮੀਨ ਖਿਸਕਣ ਦੇ ਕਾਰਨ ਦੋ ਬੱਸਾਂ ਜਿਹੜੇ ਕਿ ਨਦੀ ਦੇ ਵਿੱਚ ਰੁੜ ਗਈਆਂ, ਜਿਸ ਦੌਰਾਨ ਇਸ ਦੇ ਵਿੱਚ 7 ਭਾਰਤੀ ਯਾਤਰੀ ਵੀ ਸ਼ਾਮਲ ਸੀ। ਦੱਸਿਆ ਜਾ ਰਿਹਾ ਹੈ ਕਿ ਕੁੱਲ ਦੋਨਾਂ ਬੱਸਾਂ ਦੇ ਵਿੱਚ 65 ਯਾਤਰੀ ਸ਼ਾਮਲ ਸੀ, ਵਿੱਚੇ ਉਹਨਾਂ ਦੇ ਡਰਾਈਵਰ, ਅਤੇ ਨਦੀ ਦੇ ਵਿੱਚ ਬੱਸਾਂ ਰੁੜਨ ਕਰਕੇ ਵੱਡਾ ਹਾਦਸਾ ਵਾਪਰ ਗਿਆ, ਜਿਸ ਤੋਂ ਬਾਅਦ ਉੱਥੇ ਹੀ ਟੀਮਾਂ ਮੌਕੇ ਤੇ ਪਹੁੰਚੀਆਂ ਤੇ ਉਹਨਾਂ ਦੇ ਵੱਲੋਂ ਲਗਾਤਾਰ ਇਹਨਾਂ ਨੂੰ ਰੈਸਕਿਊ ਕੀਤਾ ਜਾ ਰਿਹਾ ਹੈ ਤੇ ਇਹਨਾਂ ਯਾਤਰੀਆਂ ਦੀ ਭਾਲ ਕੀਤੀ ਜਾ ਰਹੀ ਹੈ। ਦੱਸ ਦਈਏ ਕਿ ਮੱਧ ਨੇਪਾਲ ਦੇ ਵਿੱਚ ਮਦਨ ਆਸ਼ੀਰ ਹਾਈਵੇ ਤੇ ਢੀਗਾਂ ਡਿੱਗੀਆਂ, ਜਿਸ ਕਾਰਨ ਲਗਭਗ 65 ਯਾਤਰੀਆਂ ਨੂੰ ਲੈ ਕੇ ਜਾ ਰਹੀਆਂ ਦੋ ਬੱਸਾਂ ਤ੍ਰਿਸ਼ੂਲੀ ਨਦੀ ਦੇ ਵਿੱਚ ਰੁੜ ਗਈਆਂ। ਦੋਵੇਂ ਬੱਸਾਂ ਦੇ ਵਿੱਚ ਡਰਾਈਵਰ ਸਮੇਤ ਕੁੱਲ 65 ਸਵਾਰੀਆਂ ਸੀ, ਜਿਨ੍ਹਾਂ ਦੇ ਵਿੱਚ 5 ਤੋਂ 7 ਭਾਰਤੀ ਦੱਸੇ ਜਾ ਰਹੇ ਨੇ। ਚਿਤਵਨ ਦੇ ਮੁੱਖ ਜ਼ਿਲ੍ਹਾ ਅਧਿਕਾਰੀ ਇੰਦਰਦੇਵ ਯਾਦਵ ਨੇ ਘਟਨਾ ਦੀ ਪੁਸ਼ਟੀ ਕਰਦੇ ਦੱਸਿਆ ਕਿ ਸ਼ੁਰੂਆਤੀ ਜਾਣਕਾਰੀ ਦੇ ਅਨੁਸਾਰ ਦੋਵੇਂ ਬੱਸਾਂ ਦੇ ਵਿੱਚ ਬੱਸ ਡਰਾਈਵਰ ਦੇ ਸਮੇਤ 65 ਲੋਕ ਸਵਾਰ ਸੀ ਅਤੇ ਜਦੋਂ ਇਹ ਹਾਦਸਾ ਵਾਪਰਿਆ ਉਸ ਤੋਂ ਬਾਅਦ ਕਾਫੀ ਰੌਲਾ ਵੀ ਉੱਥੇ ਪਿਆ ਅਤੇ ਨਦੀ ਦੇ ਵਿੱਚ ਰੁੜਨ ਕਰਕੇ ਇਹ ਸਾਰੇ ਜ਼ਖਮੀ ਜਿਹੜੇ ਕਿ ਲਾਪਤਾ ਹੋ ਗਏ। ਉਸ ਤੋਂ ਬਾਅਦ ਇਹਨਾਂ ਦੀ ਭਾਲ ਜਾਰੀ ਕੀਤੀ ਜਾ ਰਹੀ ਹੈ ਤੇ ਰੈਸਕਿਊ ਕੀਤਾ ਜਾ ਰਿਹਾ ਹੈ। ਉਹਨਾਂ ਕਿਹਾ ਕਿ ਅਸੀਂ ਮੌਕੇ ਤੇ ਟੀਮਾਂ ਦੇ ਨਾਲ ਤਲਾਸ਼ੀ ਮੁਹਿੰਮ ਜਾਰੀ ਹੈ। ਲਗਾਤਾਰ ਹੋ ਰਹੀ ਬਾਰਿਸ਼ ਕਾਰਨ ਲਾਪਤਾ ਬੱਸਾਂ ਦੀ ਭਾਲ ਕਰਨ ਦੇ ਵਿੱਚ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ। ਦੱਸ ਦਈਏ ਕਿ ਨੇਪਾਲ ਦੇ ਵਿੱਚ ਇਨੀ ਦਿਨੀ ਭਾਰੀ ਬਾਰਿਸ਼ ਪੈ ਰਹੀ ਹੈ, ਜਿਸ ਦੇ ਮੱਦੇਨਜ਼ਰ ਲਗਾਤਾਰ ਜਿਹੜੇ ਕਿ ਉੱਥੇ ਢੀਗਾਂ ਡਿੱਗ ਰਹੀਆਂ ਨੇ। ਢੀਗਾਂ ਡਿੱਗਣ ਦੇ ਕਰਕੇ ਅਜਿਹੇ ਸੜਕੀ ਹਾਦਸੇ ਵਾਪਰੇ ਨੇ, ਜਿਸ ਦੌਰਾਨ ਇਹ ਵੱਡਾ ਨੁਕਸਾਨ ਹੋਇਆ ਕਿ ਦੋ ਬੱਸਾਂ ਜੋ ਕਿ ਸਵਾਰੀਆਂ ਦੇ ਨਾਲ ਭਰੀਆਂ ਹੋਈਆਂ ਸੀ, ਉਹ ਢੀਗਾਂ ਡਿੱਗਣ ਦੇ ਕਰਕੇ ਨਦੀ ਦੇ ਵਿੱਚ ਰੁੜ ਗਈਆਂ। ਨੇਪਾਲ ਦੇ ਪ੍ਰਧਾਨ ਮੰਤਰੀ ਪੁਸ਼ਪਾ ਕਮਲ ਦਹਿਲ ਨੇ ਟਵਿੱਟਰ ਤੇ ਟਵੀਟ ਕਰਕੇ ਇਸ ਘਟਨਾ ਦੇ ਉੱਤੇ ਦੁੱਖ ਦਾ ਪ੍ਰਗਟਾਵਾ ਕੀਤਾ। ਉਹਨਾਂ ਕਿਹਾ ਕਿ ਮੈਂ ਨਾਰਾਇਣਗੜ੍ਹ ਮੁਗਲੀਨ ਰੋਡ ਸੈਕਸ਼ਨ ਤੇ ਜ਼ਮੀਨ ਖਿਸਕਣ ਨਾਲ ਬੱਸ ਦੇ ਰੁੜ ਜਾਣ ਤੋਂ ਬਾਅਦ ਲਗਭਗ 5 ਦਰਜਨ ਯਾਤਰੀਆਂ ਦੇ ਲਾਪਤਾ ਹੋਣ ਅਤੇ ਦੇਸ਼ ਦੇ ਵੱਖ-ਵੱਖ ਹਿੱਸਿਆਂ ਦੇ ਵਿੱਚ ਹੜ੍ਹਾਂ ਤੇ ਜ਼ਮੀਨ ਖਿਸਕਣ ਕਾਰਨ ਜਾਇਦਾਦ ਦੇ ਨੁਕਸਾਨ ਦੀ ਰਿਪੋਰਟ ਤੋਂ ਬਹੁਤ ਦੁਖੀ ਹਾਂ। ਅਧਿਕਾਰੀਆਂ ਨੇ ਦੱਸਿਆ ਕਿ ਗਣਪਤੀ ਡੀਲਕਸ 'ਚ ਸਵਾਰ 3 ਯਾਤਰੀ ਬੱਸ ਤੋਂ ਛਾਲ ਮਾਰ ਕੇ ਆਪਣੀ ਜਾਨ ਬਚਾਉਣ ਦੇ ਵਿੱਚ ਸਫਲ ਹੋ ਚੁੱਕੇ ਨੇ। ਸੋ ਦੱਸ ਦਈਏ ਕਿ 65 ਯਾਤਰੀ ਜਿਹੜੇ ਕਿ ਬੱਸਾਂ ਦੇ ਵਿੱਚ ਸਵਾਰ ਸੀ, ਜਿਸ ਦੇ ਵਿੱਚੋਂ 3 ਜਾਣਿਆਂ ਨੇ ਆਪਣੀ ਹਿੰਮਤ ਕਰਦੇ ਹੋਏ ਬੱਸ ਦੇ ਵਿੱਚੋਂ ਛਾਲ ਮਾਰ ਦਿੱਤੀ, ਜਿਸ ਦੌਰਾਨ ਉਹ 3 ਜਿਹੜੇ ਯਾਤਰੀ ਨੇ ਉਹ ਆਪਣੀ ਜਾਨ ਬਚਾ ਸਕੇ ਨੇ ਤੇ ਬਾਕੀ ਸਾਰੇ ਯਾਤਰੀ ਨਦੀ ਦੇ ਵਿੱਚ ਰੁੜ ਚੁੱਕੇ ਨੇ। ਉੱਥੇ ਹੀ ਕਾਰਜ ਦੀ ਗੱਲ ਕੀਤੀ ਜਾਵੇ ਤਾਂ ਟੀਮਾਂ ਦੇ ਵੱਲੋਂ ਲਗਾਤਾਰ ਰੈਸਕਿਊ ਕੀਤਾ ਜਾ ਰਿਹਾ ਹੈ, ਕਿਉਂਕਿ ਹਲੇ ਵੀ ਨੇਪਾਲ ਦੇ ਵਿੱਚ ਭਾਰੀ ਮੀਂਹ ਪੈ ਰਿਹਾ, ਜਿਸ ਦੇ ਮੱਦੇਨਜ਼ਰ ਬੱਸਾਂ ਦੀ ਭਾਲ ਕਰਨੀ, ਯਾਤਰੀਆਂ ਦੀ ਭਾਲ ਕਰਨ ਦੇ ਵਿੱਚ ਟੀਮਾਂ ਨੂੰ ਕਾਫੀ ਮੁਸ਼ਕਲ ਦਾ ਸਾਹਮਣਾ ਕਰਨਾ ਪੈ ਰਿਹਾ। ਉੱਥੇ ਹੀ ਲਗਾਤਾਰ ਰੈਸਕਿਊ ਟੀਮਾਂ ਦੇ ਵੱਲੋਂ ਕੀਤਾ ਜਾ ਰਿਹਾ ਹੈ।
ਜਾਣਕਾਰੀ ਦਿੰਦੇ ਹੋਏ ਅਧਿਕਾਰੀ ਨੇ ਦੱਸਿਆ ਕਿ ਗਣਪਤੀ ਡੀਲੈਕਸ ਦੇ ਵਿੱਚ ਜਿਨ੍ਹਾਂ ਨੇ ਛਾਲ ਮਾਰੀ ਹੈ, ਉਹ ਬਚ ਚੁੱਕੇ ਨੇ ਤੇ ਬਾਕੀ ਅੱਗੇ ਜਾਂਚ ਕੀਤੀ ਜਾ ਰਹੀ ਹੈ। ਪੁਲਿਸ ਸੁਪਰਡੈਂਟ ਭਾਵੇਸ਼ ਰਿਮਲ ਨੇ ਦੱਸਿਆ ਕਿ ਨੇਪਾਲ ਪੁਲਿਸ ਤੇ ਹਥਿਆਰਬੰਦ ਪੁਲਿਸ ਬਲ ਦੇ ਜਵਾਨ ਰਾਹਤ ਤੇ ਬਚਾਅ ਕਾਰਜਾਂ ਦੇ ਵਿੱਚ ਲੱਗੇ ਹੋਏ ਨੇ। ਸੋ ਦੱਸ ਦਈਏ ਕਿ ਲਗਾਤਾਰ ਮੌਸਮ ਦੇ ਵਿੱਚ ਤਬਦੀਲੀ ਆਈ, ਜਿਸ ਤੋਂ ਬਾਅਦ ਲਗਾਤਾਰ ਜਿਹੜੇ ਕਿ ਪਹਾੜਾਂ ਦੇ ਵਿੱਚ ਵੀ ਪਹਾੜ ਖਿਸਕ ਰਹੇ ਨੇ, ਪਾਣੀ ਦਾ ਵਹਾਅ ਨਦੀਆਂ ਦੇ ਵਿੱਚ ਵੀ ਤੇਜ਼ ਹੋ ਰਿਹਾ ਹੈ, ਜਿਹਦੇ ਚੱਲਦੇ ਲਗਾਤਾਰ ਪ੍ਰਸ਼ਾਸਨ ਦੇ ਵੱਲੋਂ ਲੋਕਾਂ ਨੂੰ ਸੁਚੇਤ ਕੀਤਾ ਜਾ ਰਿਹਾ ਤਾਂ ਕਿ ਅਜਿਹੇ ਇਲਾਕਿਆਂ ਦੇ ਵਿੱਚ ਫਿਲਹਾਲ ਉਹ ਨਾ ਆਉਣ, ਕਿਉਂਕਿ ਮੀਂਹ ਕਰਕੇ ਪਹਾੜ ਅਤੇ ਢਿੱਗਾਂ ਡਿੱਗ ਰਹੇ ਨੇ, ਜਿਸ ਕਰਕੇ ਕੋਈ ਵੀ ਜਾਨੀ ਮਾਲੀ ਨੁਕਸਾਨ ਹੋ ਸਕਦਾ ਹੈ ਤੇ ਲੋਕਾਂ ਨੂੰ ਸੁਚੇਤ ਕੀਤਾ ਜਾ ਰਿਹਾ ਹੈ। Bureau report, Chankata news.